ਬਾਕੀ ਵੀ ਤੁਰੇ ਫਿਰਦੀਆਂ ਦੂਜੀਆਂ ਪਾਰਟੀਆਂ ਵਾਲੇ ਲੋਕ, ਜਿਨ੍ਹਾਂ ਨੇ ਕਦੇ ਪੰਜਾਬ ਦਾ ਜਾਂ ਪੰਜਾਬੀਆਂ ਦਾ ਕਦੇ ਭਲਾ ਨਹੀਂ ਸੋਚਿਆ। ਰਾਜਪੁਰੇ ਦਾ ਰਹਿਣ ਵਾਲਾ, ਮੈਨੂੰ ਕੋਈ ਇੱਕ ਬੰਦਾ ਲਿਆ ਕੇ ਦੇ ਦਿਓ ਜਿਹੜਾ ਰਾਜਪੁਰੇ ਦੇ ਵਿੱਚੋਂ ਜਿਸ ਨੂੰ ਕਿਤੇ ਨੌਕਰੀ ਮਿਲੀ। 700 ਪਟਵਾਰੀਆਂ ਨੂੰ ਇਹਨਾਂ ਨੇ ਕਹਿਤਾ ਕਿ ਨਿਯੁਕਤੀ ਪੱਤਰ, ਡੰਮੀ ਨਿਯੁਕਤੀ ਪੱਤਰ ਸੀਗਾ ਉਹ ਸਿਸੋਦੀਆ, ਉਹਦੀ ਵੀਡੀਓ ਦੇਖ ਰਹੇ ਹੋ ਤੁਸੀਂ? ਜੋ ਗੁੰਡਾਗਰਦੀ, ਕੁੱਟ ਮਾਰ ਕਰਕੇ ਆਪਾਂ ਨੇ ਪੰਜਾਬ ਨੂੰ ਫੇਰ ਹਥਿਆਣਾ ਹੈ। ਤਾਂ ਸਾਡੇ ਬੱਚੇ ਨੂੰ ਸਾਨੂੰ ਬਹੁਤ ਤਕਲੀਫ ਹੁੰਦੀ ਹੈਗੀ ਹੈ। ਹਜ਼ਾਰਾਂ ਬੱਚੇ ਉਰੇ ਜਿਹੜੇ ਸੀ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਕੇ ਕਾਰੋਬਾਰ ਤੇ ਲਾਇਆ। ਆਉਣ ਦੋ ਟਾਈਮ, ਸਾਰਿਆਂ ਨੂੰ ਐਡਜਸਟ ਕਰਾਂਗੇ। ਹੋਰ 2 ਦਿਨ ਪਹਿਲਾਂ ਮੈਂ ਗਿਆਨ ਸਾਗਰ ਜਾ ਕੇ ਆਇਆ, ਮੁੰਡੇ ਨੂੰ ਵੱਢ ਕੇ ਗੇਰਤਾ ਉਹਦਾ, ਉਹਨਾਂ ਤੋਂ ਪੈਸੇ ਲੈ ਕੇ ਖੋਹ ਕੇ। ਇਹੀ ਹਲਕਾ ਸੀ ਜਿਹਨੂੰ ਤਿੰਨ ਨੈਸ਼ਨਲ ਅਵਾਰਡ ਹਰਦਿਆਲ ਸਿੰਘ ਨੇ ਲਿਆ ਕੇ ਦਿੱਤੇ। ਇਹ ਹਰਦਿਆਲ ਸਿੰਘ 10-10 ਲੱਖ ਰੁਪਏ ਪ੍ਰਾਈਜ਼ ਦਵਾਉਂਦਾ ਰਿਹਾ। ਅੱਜ ਤੁਸੀਂ ਮਰੀਜ਼ਾਂ ਦੀ ਥਾਂ ਤੇ ਕੁੱਤੇ ਬੈੱਡਾਂ ਤੇ ਬੈਠੇ ਹੈਗੇ, ਤੁਸੀਂ ਦੱਸੋ।
ਅੱਜ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਥਾਵਾਂ ਤੇ ਇਦਾਂ ਦੇ ਕੇਸ ਆਉਂਦੇ ਨੇ, ਚਿੱਟੇ ਨੂੰ ਲੈ ਕੇ ਕਈ ਲੋਕ ਮਰ ਰਹੇ ਨੇ ਤੇ ਕਈ, ਪਰ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਨਸ਼ਾ ਜਿਹੜਾ ਅਸੀਂ ਖਤਮ ਕਰ ਦਿੱਤਾ ਜਾਂ ਕਰ ਰਹੇ ਹਾਂ, ਮੁਹਿੰਮ ਚੱਲ ਰਹੀ ਹੈ। ਜੇ ਗੱਲ ਕਰੀਏ ਆਪਾਂ ਨਸ਼ਿਆਂ ਦੀ ਤਾਂ ਅੱਜ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਨੌਜਵਾਨ ਮਰ ਰਹੇ ਨੇ। ਪਰ ਇਸ ਸਮੇਂ ਖੜੇ ਹੋਏ ਹਾਂ ਅਸੀਂ ਰਾਜਪੁਰਾ ਦੇ ਵਿੱਚ, ਲੈਂਡ ਪੂਲਿੰਗ ਤੇ ਵੀ ਗੱਲਬਾਤ ਕਰਾਂਗੇ। ਨੌਜਵਾਨ ਸਾਡੇ ਨਾਲ ਨੇ, ਸਾਡੇ ਨਾਲ ਸਾਬਕਾ ਐਮਐਲਏ ਹਰਦਿਆਲ ਸਿੰਘ ਕੰਬੋਜ ਜੀ ਸਾਡੇ ਨਾਲ ਨੇ। ਸੋ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਰ ਸਾਹਿਬ।
Thank you.
Kamboj ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਦੇ ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਨੌਜਵਾਨ ਤੁਹਾਡੇ ਨਾਲ ਖੜੇ ਨੇ, ਨਸ਼ੇ ਨੂੰ ਕਿਸ ਤਰ੍ਹਾਂ ਕਹਿੰਦੇ ਨੇ, ਨਸ਼ੇ ਜਿਹੜਾ ਮੁਹਿੰਮ ਚਲਾਈ ਹੋਈ ਹੈ ਉਹਨਾਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਬਹੁਤ ਛੋਟਾ ਜਿਹਾ ਸੀ ਜਦੋਂ ਦਾ ਰਾਜਨੀਤੀ 'ਚ ਆਇਆ।
ਜੀ।
ਮੈਂ ਬੜੀਆਂ ਚੋਣਾਂ ਵੀ ਲੜੀਆਂ, ਲੋਕ ਸਭਾ ਵੀ ਲੜੀਆਂ, ਵਿਧਾਨ ਸਭਾ ਵੀ ਲੜੀਆਂ, ਬਹੁਤ ਟੌਪ ਦੀਆਂ ਪੋਸਟਾਂ ਤੇ ਪੰਜਾਬ ਦੇ ਅੰਦਰ ਮੈਂ ਰਿਹਾ। ਪਾਰਟੀ ਦੇ ਸੰਗਠਨ ਦੇ ਵਿੱਚ ਵੀ ਮੈਂ ਚਲਾਇਆ, ਪਰ ਮੈਨੇ ਬੜੀਆਂ ਮੁੱਖ ਮੰਤਰੀ ਸਾਹਿਬਾਨ ਨਾਲ ਵੀ ਆਪਾਂ ਨੇ ਕੰਮ ਕੀਤਾ। ਪਰ ਮੈਂ ਇਹ ਕਹਿ ਸਕਦਾ ਕਿ ਜਿੰਨੇ ਮਾੜੇ ਹਾਲਾਤ ਅੱਜ ਪੰਜਾਬ ਦੇ ਆ, ਕਦੇ ਸੋਚਿਆ ਨਹੀਂ ਸੀ ਜਾ ਸਕਦਾ, ਮੈਂ ਤੁਹਾਨੂੰ ਦੱਸਾਂ। ਤੇ ਜਿੰਨੀ ਬੁਰੀ ਅੱਜ ਮਤਲਬ ਕਿ ਬਦਤਰ ਪੋਜੀਸ਼ਨ ਹਰ ਪੱਖ ਤੋਂ, ਚਾਹੇ ਉਹ ਆਰਥਿਕ ਪੱਖ ਤੋਂ, ਚਾਹੇ ਉਹ ਮੈਂ ਤੁਹਾਨੂੰ ਦੱਸਾਂ ਇਹ ਲਾਅ ਐਂਡ ਆਰਡਰ ਦੇ ਪੱਖ ਤੋਂ, ਜਾਂ ਕਿਸੇ ਵੀ ਕੰਮ ਦੇ ਉੱਤੋਂ ਮੈਂ ਦੇਖ ਲਾਂ, ਕਰਪਸ਼ਨ ਤੋਂ ਲਾ ਲਓ ਤੁਸੀਂ, ਹਰ ਕੰਮ ਦੇ ਉੱਤੇ ਜਿਹੜਾ ਪੰਜਾਬ ਆ ਉਹਦੇ ਬਹੁਤ ਭਾਰੀ ਮਤਲਬ ਕਿ ਜਿਹੜਾ ਗਿਰਾਵਟ ਵੱਲ ਗਿਆ। ਔਰ ਮੈਂ ਇਹ ਕਹਿ ਸਕਦਾ, ਮੈਨੂੰ ਇੰਨਾ ਕੁ ਤਾਂ ਪਤਾ ਕਿ 2027 ਚ ਇਹਨਾਂ ਨੇ ਜਾਣਾ ਹੀ ਜਾਣਾ, ਜੋ ਪੰਜਾਬ ਦੇ ਲੋਕਾਂ ਦੀ ਅੱਜ ਆਵਾਜ਼ ਹੈ ਬਣੀ ਹੋਈ। ਪਰ ਮੈਨੂੰ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਬੜਾ ਮੁਸ਼ਕਲ ਨਾਲ ਪੰਜਾਬ ਨੂੰ ਉਹਦੇ ਪੈਰਾਂ ਤੇ ਖੜਾ ਕਰਨਾ ਪਏਗਾ, ਔਰ ਉਹ ਕਰ ਸਿਰਫ ਕਾਂਗਰਸ ਪਾਰਟੀ ਸਕਦੀ ਹੈ, ਮੈਂ ਤੁਹਾਨੂੰ ਦੱਸਾਂ। ਸੋ ਇਹਦੇ ਲਈ ਕਿਉਂਕਿ ਪਿਛਲੇ ਸਮੇਂ ਦੌਰਾਨ ਵੀ ਜਿੰਨਾ ਭਰੋਸਾ ਪੰਜਾਬ ਦੇ ਲੋਕਾਂ ਦੇ ਵਿੱਚ ਕਾਂਗਰਸ ਨੇ ਬਣਾਇਆ ਸੀਗਾ ਤੇ ਉਹਦੇ ਮੁਤਾਬਕ ਅੱਜ ਪੰਜਾਬ ਦੇ ਲੋਕ ਵੀ ਇਹੀ ਸੋਚਦੇ ਆ। ਬਾਕੀ ਵੀ ਤੁਰੇ ਫਿਰਦੀਆਂ ਦੂਜੀਆਂ ਪਾਰਟੀਆਂ ਵਾਲੇ ਲੋਕ, ਜਿਨ੍ਹਾਂ ਨੇ ਕਦੇ ਪੰਜਾਬ ਦਾ ਜਾਂ ਪੰਜਾਬੀਆਂ ਦਾ ਕਦੇ ਭਲਾ ਨਹੀਂ ਸੋਚਿਆ ਹੈਗਾ, ਇਹਨਾਂ ਤੇ ਵੀ ਲੋਕਾਂ ਨੇ ਪਿਛਲੀ ਵਾਰੀ 2022 ਦੀਆਂ ਚੋਣਾਂ 'ਚ ਯਕੀਨ ਕੀਤਾ ਸੀ। ਬੜਾ ਮੈਂ ਇਹ ਕਹਿ ਸਕਦਾ ਕਿ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਇਆ ਇਹਨਾਂ ਨੇ ਔਰ ਹਰ ਪੱਖ ਦੇ ਉੱਤੇ। ਤਾਂ ਕੇਜਰੀਵਾਲ ਨੂੰ ਮੈਨੂੰ ਇਹ ਪੁੱਛਣਾ ਚਾਹੁੰਦਾ ਹੈ, ਭਗਵੰਤ ਮਾਨ ਤੇ ਕੇਜਰੀਵਾਲ ਨੂੰ, ਵੀ ਤੁਸੀਂ ਕਿਹਾ ਕਰਦੇ ਸੀ ਕਿ ਮੈਂ 54,000 ਕਰੋੜ ਰੁਪਇਆ ਵਾਧੂ ਜਿਹੜਾ ਹੈਗਾ ਬਣਾ ਕੇ ਪੰਜਾਬ ਦੇ ਬਜਟ ਦੇ ਵਿੱਚੋਂ 34,000 ਕਰੋੜ ਤੇ 20,000 ਕਰੋੜ ਮਾਈਨਿੰਗ ਦੇ ਵਿੱਚੋਂ ਲਿਆ ਕੇ ਮੈਂ ਤੁਹਾਨੂੰ ਦਿਆਂਗਾ, ਪਰ ਅੱਜ ਉਹ 1 ਰੁਪਇਆ ਨਹੀਂ ਆਇਆ, ਪਰ 2 ਲੱਖ ਕਰੋੜ ਰੁਪਏ ਦੇ ਨੇੜੇ ਪੰਜਾਬ ਕਰਜ਼ਈ ਹੋ ਗਿਆ ਇਹਨਾਂ ਦਿਨਾਂ ਦੇ ਵਿੱਚ, ਮੈਂ ਤੁਹਾਨੂੰ ਦੱਸਾਂ।
ਪਰ ਉਹ ਤਾਂ ਕਹਿੰਦੇ ਨੇ ਕਿ ਅਸੀਂ ਕੰਮ ਹੀ ਬਹੁਤ ਕੀਤਾ ਹੈ, ਨੌਕਰੀਆਂ ਦਿੱਤੀਆਂ ਨੇ, ਯੁੱਧ ਨਸ਼ਿਆਂ ਵਿਰੁੱਧ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਕਿ ਅਸੀਂ ਬਹੁਤ ਸਾਰੀਆਂ ਹਜ਼ਾਰਾਂ ਦੇ ਹਿਸਾਬ ਨਾਲ ਨੌਕਰੀਆਂ ਵੀ ਦਿੱਤੀਆਂ ਨੇ।
ਮੈਂ ਰਾਜਪੁਰੇ ਦਾ ਰਹਿਣ ਵਾਲਾ, ਮੈਨੂੰ ਕੋਈ ਇੱਕ ਬੰਦਾ ਲਿਆ ਕੇ ਦੇ ਦਿਓ ਜਿਹੜਾ ਰਾਜਪੁਰੇ ਦੇ ਵਿੱਚੋਂ ਜਿਸ ਨੂੰ ਕਿਤੇ ਨੌਕਰੀ ਮਿਲੀ ਹੋਵੇ। ਠੀਕ ਹੈ, ਪਿੱਛੇ ਕਾਂਗਰਸ ਦੀ ਸਰਕਾਰ 'ਚ ਕੁਝ ਪੋਸਟਾਂ ਜਿਹੜੀਆਂ ਕੱਢੀਆਂ ਹੋਈਆਂ ਸੀਗੀਆਂ, ਤਾਂ ਫਿਰ ਡੰਡਾ ਸੋਟਾ ਕਿਉਂ ਹੋ ਰਿਹਾ ਰੋਜ਼? ਕੱਲ ਮੈਂ ਇੱਕ ਅੱਜ ਵੀਡੀਓ ਦੇਖ ਰਿਹਾ ਸੀਗਾ, 700 ਪਟਵਾਰੀਆਂ ਨੂੰ ਇਹਨਾਂ ਨੇ ਕਹਿਤਾ ਕਿ ਨਿਯੁਕਤੀ ਪੱਤਰ, ਡੰਮੀ ਨਿਯੁਕਤੀ ਪੱਤਰ ਦੇਤੇ। ਅੱਜ ਉਹ ਤੁਰੇ ਫਿਰਦੇ ਹੈਗੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ ਸੀ, ਕਿੱਥੇ ਲੱਗਣਾ, ਨਹੀਂ ਲੱਗਣਾ। ਮਤਲਬ ਫਰਾਡ ਹੈ ਇਹ ਟੋਟਲ, ਮੈਂ ਕਹਿ ਸਕਦਾ ਟੋਟਲ ਫਰਾਡ ਹੈ ਇਹ ਸਰਕਾਰ, ਮੈਂ ਤੁਹਾਨੂੰ ਦੱਸਦਾ। ਤੇ ਝੂਠ ਦਾ ਨਾਲ ਹੀ ਇਹ ਤਾਂ ਸਾਰਾ ਆਪਣਾ ਕੰਮਕਾਰ ਚਲਾ ਰਹੇ ਹੈਗੇ ਆ। 3.5, 3.75 ਸਾਲ ਇਹਨਾਂ ਨੇ ਲੰਘਾ ਲਏ ਆ, ਸਾਲ ਸਵਾ ਸਾਲ ਹੋਰ ਲੰਘਾਉਣਾ ਚਾਹੁੰਦੇ ਆ। ਹੁਣ ਤੁਸੀਂ ਦੇਖਿਆ ਕਿ ਜਿਹੜਾ ਇਹਨਾਂ ਦਾ ਦਿੱਲੀ ਦਾ ਪਹਿਲਾਂ ਉਪ ਮੁੱਖ ਮੰਤਰੀ ਸੀਗਾ ਉਹ ਸਿਸੋਦੀਆ, ਉਹਦੀ ਵੀਡੀਓ ਦੇਖ ਰਹੇ ਹੋ ਤੁਸੀਂ ਕਿ ਜਿਹੜਾ ਕਹਿੰਦਾ ਸੀ ਕਿ 2027, ਕਹਿ ਰਿਹਾ ਉਹ ਕਿ 2027 ਦੇ ਅੰਦਰ ਸਾਮ ਦਾਮ ਦੰਡ ਭੇਦ, ਜੋ ਗੁੰਡਾਗਰਦੀ ਕੁੱਟ ਮਾਰ ਕਰਕੇ ਆਪਾਂ ਨੇ ਪੰਜਾਬ ਨੂੰ ਫੇਰ ਹਥਿਆਣਾ ਹੈਗਾ। ਇਹਨਾਂ ਨੂੰ, ਇਹ ਲੋਕਾਂ ਨੂੰ, ਕਮਲਿਆਂ ਨੂੰ ਪਤਾ ਨਹੀਂ ਕਿ ਇਹ ਪੰਜਾਬ ਦੇ ਲੋਕ ਆ। ਤੁਸੀਂ ਜੰਗੇ ਆਜ਼ਾਦੀ ਦਾ ਇਤਿਹਾਸ ਕੱਢ ਕੇ ਦੇਖ ਲਓ, ਸਭ ਤੋਂ ਵੱਧ ਜੇ ਭਾਰਤ ਦੀ ਆਜ਼ਾਦੀ ਦੇ ਵਿੱਚੋਂ ਬਲੀਦਾਨ ਦਿੱਤੇ ਤਾਂ ਪੰਜਾਬੀਆਂ ਨੇ ਦਿੱਤੇ ਆ ਜਾਂ ਬੰਗਾਲ ਦੇ ਲੋਕਾਂ ਨੇ ਦਿੱਤੇ ਆ। ਵੀ ਯਾਰ ਇਹਨਾਂ ਦੀ ਜ਼ਰੂਰਤ ਆ ਇਹ ਆ ਕੇ ਪੰਜਾਬ 'ਚ ਗੁੰਡਾਗਰਦੀ ਕਰ ਲੈਣਗੇ? ਮੈਂ ਤੁਹਾਨੂੰ ਦੱਸਾਂ, ਹੈਂ, ਇਹਨਾਂ ਦੀਆਂ ਲੱਤਾਂ ਭਾਰ ਝੱਲ ਜਾਣਗੀਆਂ ਕਿ ਪੰਜਾਬ ਦੇ ਵਿੱਚ ਆ ਕੇ ਬਦਮਾਸ਼ੀ ਕਰ ਲੈਣਗੇ? ਠੀਕ ਹੈ, ਹੁਣ ਤਾਂ ਤੁਹਾਡੀ ਸਰਕਾਰ ਆ, ਸਰਕਾਰ ਦੇ ਵਿੱਚ ਤੁਸੀਂ ਜਿਹੜਾ ਹੈਗਾ ਜੋ ਤੁਹਾਡੇ ਅਧਿਕਾਰੀ ਆ, ਹੋਰ ਆ, ਮੰਨਦੇ ਰਹਿੰਦੇ ਹੈਗੇ ਆ, ਪਰ ਤੁਸੀਂ ਇਹ ਦੇਖੋ ਕਿ ਅਗਲੇ ਮਾਰਚ ਅਪ੍ਰੈਲ ਤੋਂ ਬਾਅਦ ਕਿਸੇ ਅਫਸਰ ਨੇ ਲੱਗਣਾ ਨਹੀਂ, ਜਿਹਨੂੰ ਲਿਆਇਆ ਕਰਨਗੇ ਵੀ ਉਰੇ ਲੱਗ ਜਾ, ਉਰੇ ਲੱਗ ਜਾ, ਕਿਸੇ ਨੇ ਆ ਕੇ ਲੈਣਾ ਨਹੀਂ, ਸਾਰੇ ਜਣੇ ਛੁੱਟੀ ਤੇ ਚਲੇ ਜਾਣਗੇ, ਮੈਂ ਤੁਹਾਨੂੰ ਦੱਸਾਂ।
ਅੱਛਾ ਕੰਬੋਜ ਸਾਹਿਬ, ਲੈਂਡ ਪੂਲਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਮਾਣਯੋਗ ਹਾਈ ਕੋਰਟ ਵੱਲੋਂ 4 ਹਫ਼ਤੇ ਦੀ ਰੋਕ ਵੀ ਲਗਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਬੜਾ ਵੱਡਾ ਸਕੈਮ ਆ ਜੀ ਪੰਜਾਬ ਦੇ ਲੋਕਾਂ ਦੇ ਨਾਲ, 1 ਲੱਖ ਕਰੋੜ ਰੁਪਏ ਦੀ ਠੱਗੀ ਆ। ਯਾਰ ਕਿਸਾਨ, ਅਸੀਂ ਪੇਂਡੂ ਆ, ਤੁਸੀਂ ਵੀ ਪਿੰਡਾਂ ਦੇ ਰਹਿਣ ਵਾਲੇ ਆ, ਕਦੇ ਜਿਹੜਾ ਕਿਸਾਨ ਆ ਆਪਣੇ ਵੱਟ ਤੇ ਨੂੰ ਜੇ ਕੋਈ ਵੈਸੇ ਲੰਘ ਜੇ ਨਾ ਸ਼ਾਰਟਕਟ, ਮਤਲਬ ਕਿ ਮਾਰਨ ਵੀ ਕਿਸੇ ਦੇ ਘਰੇ ਜਾਣਾ, ਉਹ ਤੇ ਵੀ ਸ਼ੱਕ ਕਰਦੇ ਕਿ ਮੇਰੀ ਵੱਟ ਤੇ ਨੂੰ ਕਿਵੇਂ ਨਿਕਲ ਗਿਆ। ਇਹ ਦਿੱਲੀ ਵਾਲੇ ਕਿਵੇਂ ਸੋਚਦੇ ਸੀਗੇ ਵੀ ਇਹਨਾਂ ਦੇ ਮਿਲ ਕੇ ਭਗਵੰਤ ਮਾਨ ਨਾਲ ਕਿ ਅਸੀਂ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਖੋਹ ਲੈਣਗੇ। ਆਹੀ ਇੱਕ ਕੰਮ ਰਹਿ ਗਿਆ ਸੀ, ਉਹ ਵੀ ਪੂਰਾ ਕਰਤਾ। ਕੋਈ ਨਸ਼ਾ ਨਹੀਂ ਇਹ ਖਤਮ ਕਰ ਸਕੇ, ਕਰਪਸ਼ਨ ਨਹੀਂ ਖਤਮ ਕਰ ਸਕਦੇ, ਹੈਂ ਜੀ, ਕਰ ਸਕੇ, ਕੋਈ ਡਿਵੈਲਪਮੈਂਟ ਨਾਂ ਦੀ ਕਿਤੇ ਇੱਟ ਨਾ ਲਾਈ ਨਹੀਂ ਹੈਗੀ। ਰੋਜ਼ ਹੀ ਉਰੇ ਪਹਿਲਾਂ ਜੀ ਮਾਲਵਾ ਨਹਿਰ ਕੱਢਾਂਗੇ ਜੀ ਉਰੇ, ਹੁਣ ਕਹੇ ਪਹਿਲਾਂ ਰੌਲਾ ਪਾਈ ਗਏ ਜੀ ਉਰੇ ਦਸ਼ਮੇਸ਼ ਨਹਿਰ ਕੱਢਾਂਗੇ। ਕਿੱਥੋਂ ਕੱਢੋਗੇ, ਕਿੱਥੋਂ ਪੈਸਾ ਦਿਓਗੇ? ਕੱਢਤੀ ਉਹ ਮਾਲਵਾ ਨਹਿਰ ਜਿਹੜੀ ਉੱਥੇ ਉਦੋਂ ਜਦੋਂ ਚੋਣ ਸੀਗੀ, ਇੱਥੇ ਦੀ ਗਿੱਦੜਬਾਹੇ ਦੀ ਚੋਣ ਸੀ, ਹੈਂ, ਤੇ ਦੱਸੋ ਜੀ ਕਿੱਥੇ ਗਈ ਹੁਣ ਨਹਿਰ? ਕਿਤੇ ਟੱਕ ਲਾਇਆ, ਕਿਤੇ ਮਾੜਾ ਮੋਟਾ ਕੋਈ ਲੈਂਡ ਅਕਵਾਇਰ ਕਰੀ ਹੈ, ਕੋਈ ਪੈਸਾ ਜਾਰੀ ਕਰਿਆ? ਕੋਈ ਗੱਲ ਨਹੀਂ। ਸਭ ਮਤਲਬ ਕਿ they are making the fool, ਲੋਕਾਂ ਦਾ ਬੁੱਧੂ ਬਣਾ ਰਹੇ ਹੈਗੇ ਆ। ਤੇ ਇਸ ਕਰਕੇ ਜਿਹੜਾ ਹੈਗਾ ਪੰਜਾਬ ਦੇ ਲੋਕ ਤਿਆਰ ਬੈਠੇ ਹੈਗੇ ਆ, ਬੇਬਸ ਹੋ ਗਏ ਆ। ਇਹਨਾਂ ਦਾ ਪੁਲਿਸ ਤੰਤਰ ਆ, ਜਿਹਨੂੰ ਦੇਖਦੇ ਆ ਪਰਚਾ ਦਰਜ ਕਰਤਾ। ਕਿੱਥੇ ਹੈ ਜੀ ਨਸ਼ਾ ਖਤਮ ਹੋਇਆ? ਮੈਂ ਤਾਂ ਰਾਜਪੁਰੇ 'ਚ ਹੀ ਮੈਂ ਤੁਹਾਨੂੰ ਦੱਸਦਾ ਹੈਗਾ, ਹੈਂ ਜੀ। ਆ ਕਈ ਦਿਨ ਹੋਏ ਤੁਹਾਡੇ ਨਾਲ ਹੀ ਉੱਥੇ ਪਿੰਡ ਆ ਜਿਹੜਾ ਆਪਣਾ ਉੜਦਨ, ਉੱਥੇ ਮੁੰਡਾ ਮਾਰ ਕੇ ਨਹੀਂ, ਉਹ ਨਸ਼ੇ ਕਰਕੇ ਹੀ ਉਹ ਮਾਰ ਕੇ ਗਿਰਿਆ। ਦੇਖ ਲਓ ਤੁਸੀਂ, ਦੱਬਤਾ ਉੱਥੇ ਹੀ ਦੱਬਤਾ, ਠੇਕੇ ਦੇ ਥੋੜਾ ਜਿਹਾ ਅੱਗੇ ਜਾ ਕੇ ਉਹ ਨਹਿਰ ਦੇ ਕਿਨਾਰੇ ਦੇ ਉੱਤੇ। ਤੇ ਰੋਜ਼ ਦਾ ਹੀ ਕੰਮ ਹੈ ਇਹ। ਮੈਨੂੰ ਖੇੜੇ ਗੱਜੂ ਤੇ 2 ਦਿਨ ਪਹਿਲਾਂ ਦੱਸ ਰਹੇ ਸੀਗੇ ਜੀ, ਇੰਨਾ ਮਤਲਬ ਕਿ ਨਸ਼ਾ ਸਾਡੇ ਵਿਕ ਰਿਹਾ, ਬਨੂੜ ਲਾ ਲਓ, ਕਿਤੇ ਲਾ ਲਓ, ਪੂਰੇ ਸ਼ਹਿਰ 'ਚ ਲਾ ਲਓ, ਹਰ ਥਾਂ ਦੇ ਉੱਤੇ ਸੱਟਾ ਲਹਿਦਾ ਚੱਲ ਰਿਹਾ, ਜੂਆ ਲਹਿਦਾ ਚੱਲ ਰਿਹਾ। ਦਿੱਲੀ ਦੇ ਲੋਕ ਉਰੇ ਆ ਕੇ ਜਿਹੜਾ ਜੂਆ ਖੇਡਣ ਆਉਂਦੇ ਹੈਗੇ ਆ। ਇਹ ਤਾਂ ਹਾਲਾਤ ਬਣਾਤੇ ਹੈਗੇ ਇੱਥੇ।
ਹੁਣ ਇੱਕ ਉਹਨਾਂ ਨੇ ਇੱਕ ਨਵੀਂ ਉਹ ਕਹੀ ਸੀ, ਕਹਿੰਦੇ ਕਿ ਹੁਣ 15 ਅਗਸਤ ਤੇ ਉਹਨਾਂ ਨੇ, ਯਾਨੀ ਸੀਐਮ ਸਾਹਿਬ ਨੇ, ਕਹਿੰਦੇ ਨੇ ਕਿ ਹੁਣ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਹੜੇ ਵੀ ਚਿੱਟਾ 1 ਕਿਲੋ ਤੋਂ ਵੱਧ ਫੜੇਗਾ ਤਾਂ ਉਹਨਾਂ ਨੂੰ 1,20,000 ਰੁਪਏ ਮਿਲੇਗਾ। ਇਹ ਸਕੀਮ ਵੀ ਚਲਾਤੀ ਉਹਨਾਂ ਨੇ।
ਮੈਨੂੰ ਤਾਂ ਪਤਾ ਨਹੀਂ ਯਾਰ, ਪਹਿਲਾਂ ਨੂੰ ਤਾਂ ਕਿਸੇ ਨੂੰ, ਮੈਂ ਵੈਸੇ ਨਸ਼ਿਆਂ ਦੇ ਖਿਲਾਫ ਹਾਂ, ਮੈਂ ਕਹਿੰਦਾ ਬਿਲਕੁਲ ਨਹੀਂ। ਮਤਲਬ ਕਿ ਸਾਡੇ ਧੀ ਪੁੱਤ ਆ, ਸਾਡੇ ਬੱਚੇ ਆ, ਜੇ ਕਿਸੇ ਦਾ ਬੱਚਾ ਮਰਦਾ, ਸਾਡੇ ਬੱਚੇ ਆ ਉਹ, ਸਾਨੂੰ ਬਹੁਤ ਤਕਲੀਫ ਹੁੰਦੀ ਹੈਗੀ ਆ। ਤੇ ਅਸੀਂ ਤਾਂ ਹਰ ਥਾਂ ਦੇ ਉੱਤੇ ਦੇਖੋ, ਮੇਰੇ ਨਾਲ ਜਿੰਨੇ ਬੱਚੇ ਹੈਗੇ ਆ, ਸਾਰੇ ਚੱਲਦੇ ਹੈਗੇ ਆ। ਕੋਈ ਬੰਦੇ ਨੂੰ ਅਸੀਂ ਹਮੇਸ਼ਾ ਇੱਕੇ ਗਾਈਡ ਕਰਿਆ ਵੀ ਬਿਲਕੁਲ ਨਹੀਂ, ਇਹਨਾਂ ਗੱਲਾਂ ਤੋਂ ਦੂਰ ਰਹਿਣਾ ਤੁਸੀਂ, ਨਸ਼ਿਆਂ ਤੋਂ ਜਾਂ ਚੋਰੀਆਂ ਡਾਕਿਆਂ ਤੋਂ ਜਾਂ ਹੋਰ। ਆਪਣੇ ਪੈਰਾਂ ਤੇ ਪਹਿਲਾਂ ਮੈਂ ਹਜ਼ਾਰਾਂ ਬੱਚੇ ਉਰੇ ਜਿਹੜੇ ਸੀ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਕੇ ਕਾਰੋਬਾਰ ਤੇ ਲਾਇਆ। ਆਉਣ ਤੋਂ ਟਾਈਮ ਸਾਰਿਆਂ ਨੂੰ ਐਡਜਸਟ ਕਰਾਂਗੇ, ਹੋਰ ਵੀ ਲਾਵਾਂਗੇ।
ਕੰਬੋਜ ਸਾਹਿਬ, ਲਾਸਟ ਸਵਾਲ ਲਵਾਂਗੇ। ਜਿਸ ਤਰ੍ਹਾਂ ਤੁਹਾਡੇ ਨਾਲ ਨੌਜਵਾਨ ਅਕਸਰ ਹੀ ਜੁੜਦੇ ਰਹਿੰਦੇ ਨੇ, ਤੁਸੀਂ ਪਹਿਲਾਂ ਵੀ ਜਦ ਐਮਐਲਏ ਯਾਨੀ ਰਹੇ ਹੈ, ਉਸ ਸਮੇਂ ਤੁਸੀਂ ਹਰ ਪਾਸੇ ਘੁੰਮਦੇ ਨਾ ਗਰਾਊਂਡ ਲੈਵਲ ਤੇ ਵੀ। ਅੱਜ ਕਈ ਲੋਕਾਂ ਦਾ ਇਹ ਸਵਾਲ ਹੈ, ਕਹਿੰਦੇ ਨੇ ਕਿ ਜਿਹੜੇ ਮੌਜੂਦਾ ਐਮਐਲਏ ਨੇ ਨੀਨਾ ਮਿੱਤਲ ਜੀ, ਯਾਨੀ ਗਰਾਊਂਡ ਲੈਵਲ ਤੇ ਬਹੁਤ ਘੱਟ ਦਿਖਦੇ ਨੇ।
ਨਹੀਂ, ਹੈ ਹੀ ਨਹੀਂ, ਨਾ ਗਰਾਊਂਡ ਲੈਵਲ ਤੇ ਨਾ ਕਿਤੇ, ਉਹ ਤਾਂ ਹਵਾ 'ਚ ਤੁਰੇ ਫਿਰਦੇ ਆ, ਠੀਕ ਹੈ ਨਹੀਂ? ਤਾਂ ਉਰੇ ਜਿੰਨੇ ਅੱਜ 10-10 ਦੁਕਾਨਾਂ ਦੇ ਸ਼ਟਰ ਟੁੱਟ ਰਹੇ ਆ, ਲੋਕਾਂ ਦੇ ਘਰਾਂ ਦੇ ਵਿੱਚ ਤਾਲੇ ਟੁੱਟ ਰਹੇ ਆ, ਔਰਤਾਂ ਦੀਆਂ ਕੰਨਾਂ ਦੀਆਂ ਬਾਲੀਆਂ ਟੁੱਟ ਰਹੀਆਂ ਆ। ਤੁਹਾਡੇ ਦੇਖਿਆ ਨਹੀਂ, 2 ਦਿਨ ਪਹਿਲਾਂ ਮੈਂ ਗਿਆਨ ਸਾਗਰ ਜਾ ਕੇ ਆਇਆ, ਮੁੰਡੇ ਨੂੰ ਵੱਢ ਕੇ ਗੇਰਤਾ ਉਹਦਾ, ਉਹਨਾਂ ਤੋਂ ਪੈਸੇ ਲੈ ਕੇ ਖੋਹ ਕੇ। ਆ ਨਾਲ ਹੀ ਸਾਡੇ ਰਾਮ, ਆਹ ਜਿੱਥੇ ਅੰਡਰ ਬ੍ਰਿਜ ਹੈਗਾ, ਇੱਥੋਂ ਜਾ ਰਹੇ ਸੀਗੇ ਤਿੰਨ ਨੌਜਵਾਨ, ਉਹਨਾਂ ਨੂੰ ਵੱਢ ਕੇ ਗੇਰਤਾ, ਉਹਨਾਂ ਤੋਂ ਪੈਸੇ ਲੈ ਕੇ ਖੋਹ ਕੇ। ਮਤਲਬ ਇਹ ਤਾਂ ਰੋਜ਼ ਦਾ ਹੀ ਕੰਮ ਹੈਗਾ ਇੱਥੇ।
ਕੰਮ ਤਾਂ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਹੋਰ ਹੀ ਪਾਸੇ ਲਾਇਆ ਹੋਇਆ। ਜਿਹੜਾ ਲਾਅ ਐਂਡ ਆਰਡਰ ਨਾਂ ਦੀ ਤਾਂ ਇਹ ਤਾਂ ਜਦੋਂ ਇਹ ਕਿਹਾ ਕਰਦੀ ਸੀ ਵੀ ਐਮਐਲਏ ਤੋਂ ਬਿਨਾਂ ਕਿਤੇ ਚੱਪਲ ਨਹੀਂ ਚੋਰੀ ਹੋ ਸਕਦੀ, ਮੈਂ ਤਾਂ ਹੁਣ ਤਾਂ ਲੁੱਟ ਕੇ ਐਮਐਲਏ ਦੇ ਘਰ ਕੰਨੀ ਨੂੰ ਜਾਂਦੇ ਆ ਲੋਕ, ਜਿੰਨੇ ਜਿਹੜੇ ਲੁੱਟ ਕੇ ਜਾਂਦੇ ਆ ਐਮਐਲਏ ਦੇ ਘਰ ਕੰਨੀ ਨੂੰ ਜਾਂਦੇ ਆ। ਹੈ ਇਹ ਆਨਸਰੇਬਲ ਕਿਉਂ ਨਹੀਂ ਹੈਗੀ, ਕਿਉਂ ਜਵਾਬ ਨਹੀਂ ਦਿੰਦੀ ਹੈਗੀ ਇਹ, ਮੈਂ ਤੁਹਾਨੂੰ ਦੱਸਾਂ।
ਅੱਛਾ, 27 ਦੀਆਂ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ? ਨੌਜਵਾਨ ਨਾਲ ਖੜੇ ਨੇ ਅਕਸਰ ਹੀ ਪਿੰਡ, ਕਿਸ ਤਰ੍ਹਾਂ ਦੀ ਤਿਆਰੀਆਂ ਚੱਲ
ਇਹ ਆ, ਜਿੰਨਾ ਕੰਮ ਮੈਂ ਕਰਿਆ, ਠੀਕ ਹੈ ਨਹੀਂ, ਅੱਜ ਮੈਨੂੰ ਤਕਲੀਫ ਹੁੰਦੀ ਆ। ਜੇ ਕੋਈ ਵੀ ਬੰਦਾ ਆਪਣਾ ਘਰ ਬਣਾਉਂਦਾ ਨਾ, ਜੇ ਉਹਦੇ ਵਿੱਚ ਮਾੜੀ ਮੋਟੀ ਤਰੇੜ ਆ ਜੇ ਤਾਂ ਤਕਲੀਫ ਹੁੰਦੀ ਹੈ। ਮੈਂ ਤੁਹਾਨੂੰ ਦੱਸਾਂ ਵੀ ਮੇਰੇ ਘਰ ਨੂੰ ਤਰੇੜ ਆ ਗਈ। ਇਹੀ ਹਲਕਾ ਸੀ ਜਿਹਨੂੰ ਤਿੰਨ ਨੈਸ਼ਨਲ ਅਵਾਰਡ ਹਰਦਿਆਲ ਸਿੰਘ ਨੇ ਲਿਆ ਕੇ ਦਿੱਤੇ ਹੈਗੇ ਆ। ਅੱਜ ਤੁਸੀਂ ਇਹ ਦੇਖੋ, ਇਹੀ ਸ਼ਹਿਰ ਸੀ ਰਾਜਪੁਰਾ ਜਿਸ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਸੀ। ਅੱਜ ਦੁੱਖ ਦੀ ਗੱਲ ਇਹ ਆ, ਕਿੰਨਵੇਂ ਨੰਬਰ ਤੇ ਆ? 566ਵੇਂ ਨੰਬਰ ਤੇ ਚਲਿਆ ਗਿਆ, ਜਿਹੜਾ ਪਹਿਲੇ ਨੰਬਰ ਤੇ ਸੀ 566ਵੇਂ। ਸਾਨੂੰ ਤਾਂ ਰਾਸ਼ਟਰਪਤੀ ਸਾਹਿਬ ਅਵਾਰਡ ਦੇ ਰਹੇ ਆ, ਇਹਨਾਂ ਨੂੰ 3 ਲੱਖ ਰੁਪਇਆ ਜੁਰਮਾਨਾ ਲੱਗ ਰਿਹਾ ਹੁਣ। ਤੇ ਕੌਣ ਜ਼ਿੰਮੇਵਾਰ ਹੈ ਜੀ? ਇਹ ਨੀਨਾ ਮਿੱਤਲ ਹੀ ਜ਼ਿੰਮੇਵਾਰ ਹੈ, ਹੋਰ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਤੁਹਾਨੂੰ ਹੋਰ ਮੈਂ ਦੱਸਦਾ, ਇਹ ਹਸਪੀਟਲ ਨੂੰ 3 ਸਾਲ ਲਈ ਹਰਦਿਆਲ ਸਿੰਘ 10-10 ਲੱਖ ਰੁਪਏ ਪ੍ਰਾਈਜ਼ ਦਵਾਉਂਦਾ ਰਿਹਾ। ਅੱਜ ਤੁਸੀਂ ਮਰੀਜ਼ਾਂ ਦੀ ਥਾਂ ਤੇ ਕੁੱਤੇ ਬੈੱਡਾਂ ਤੇ ਬੈਠੇ ਹੈਗੇ, ਤੁਸੀਂ ਦੱਸੋ, ਇਹ ਤਾਂ ਹਾਲਾਤ ਆ ਉਰੇ ਦੇ ਬਣੇ ਹੋਏ, ਦੇਖੋ ਤੁਸੀਂ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਰਾਜਪੁਰਾ।